ਸਾਰੇ ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਸਭ ਜੀਵਨ ਸਿੰਘ ਜੀ ਬਾਰੇ ਜਾਣਦੇ ਹੀ ਆ ਆਪਾਂ ਕਿ ਚਾਂਦਨੀ ਚੌਕ 'ਚ ਉਹਨਾਂ ਨੇ ਕਿਵੇਂ ਆਪਣੇ ਪਿਤਾ ਜੀ ਦਾ ਸੀਸ ਕਟਵਾ ਕੇ ਉੱਥੇ ਰੱਖ ਕੇ ਤੇ ਗੁਰੂ ਸਾਹਿਬ ਦਾ ਸੀਸ ਚੱਕਿਆ ਸੀ ਤੇ ਉਹ ਸੀਸ ਲਿਜਾ ਕੇ ਉਹਨਾਂ ਨੇ ਜਦ ਦਸਵੇਂ ਪਾਤਸ਼ਾਹ ਨੂੰ ਭੇਟ ਕੀਤਾ ਤਾਂ ਉਹਨਾਂ ਨੇ ਕਿਹਾ ਸੀ ਵੀ ਰੰਗਰੇਟੇ ਗੁਰੂ ਕੇ ਬੇਟੇ, ਇਹ ਖਿਤਾਬ ਦਿੱਤਾ ਸੀ। ਸਾਧ ਸੰਗਤ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੂੰਗਾ ਵੀ ਆਪਾਂ ਸਾਰੇ ਗੁਰੂ ਦੇ ਸਿੱਖ ਹਾਂ। ਇਹ ਮੇਰੀ ਨਾ ਜਿਹੜੀ ਮੈਂ ਗੱਲ ਕਹਿਣ ਜਾ ਰਿਹਾ, ਗੌਰ ਨਾਲ ਸੁਣਿਓ ਤੇ ਇਸ ਤੇ ਵਿਚਾਰ ਜ਼ਰੂਰ ਕਰਿਓ ਵੀ ਆਪਾਂ ਸਾਰੇ ਗੁਰੂ ਦੇ ਸਿੱਖ ਹੈ। ਦਸਵੇਂ ਪਾਤਸ਼ਾਹ ਨੇ ਇੱਕ ਹੀ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ, ਉਸੇ ਤੇ ਸਾਰਿਆਂ ਨੇ ਅੰਮ੍ਰਿਤ ਛਕਿਆ। ਇਹਦੇ ਵਿੱਚ ਜਾਤ ਪਾਤ ਕੁਛ ਨਹੀਂ ਹੈ। ਇਹ ਸਿਰਫ ਜਿਹੜੀ ਬ੍ਰਾਹਮਣਵਾਦੀ ਸੋਚ ਹੈ, ਉਹਨੇ ਸਾਨੂੰ ਜਾਤਾਂ 'ਚ ਵੰਡਿਆ ਹੈ। ਜਿਹੜੀ ਆਹ ਘਟਨਾ ਹੋਈ ਹੈ ਨਾ ਸਾਧ ਸੰਗਤ ਜੀ, ਇਹ ਮੇਰੇ ਹਿਸਾਬ ਨਾਲ ਇਹ ਪਹਿਲੀ ਘਟਨਾ ਹੈ ਤੇ ਪੰਜਾਬ 'ਚ ਬਹੁਤ ਹੋਣੀ ਹੈ, ਕਿਉਂਕਿ ਵੋਟਾਂ ਦਾ ਸਮਾਂ ਆ ਗਿਆ ਹੈ ਤੇ ਜਿੰਨਾ ਸੈਂਟਰ ਸਰਕਾਰ ਚਾਹੁੰਦੀ ਹੈ ਵੀ ਜੱਟਾਂ ਦੇ ਵਿੱਚ ਤੇ ਦਲਿਤਾਂ ਦੇ ਵਿੱਚ ਜਿੰਨਾ ਪਾੜ ਪਵੇ, ਜਿੰਨਾ ਪਾੜ ਪਵੇ, ਜੇ ਜੱਟਾਂ ਦਾ ਮੂੰਹ ਇੱਧਰ ਹੈ ਤਾਂ ਦਲਿਤਾਂ ਦਾ ਮੂੰਹ ਇੱਧਰ ਹੋਵੇ, ਸਾਨੂੰ ਤਾਂ ਹੀ ਵੋਟ ਮਿਲਦੀ ਹੈ, ਉਹਨਾਂ ਨੂੰ ਪਤਾ। ਇਹ ਸਿਰਫ ਮੇਰਾ ਜੋ ਅੰਦਾਜ਼ਾ ਹੈ, ਜੋ ਮੈਂ ਸੋਚ ਰਿਹਾ ਵੀ ਇਹ ਪੰਜਾਬ ਦੀ ਪਹਿਲੀ ਘਟਨਾ ਹੈ, ਇਹੋ ਜਿਹੇ ਬਹੁਤ ਇੰਸੀਡੈਂਟ ਹੋਣੇ ਹੈ ਕਿ ਫਰਕ ਪਾਇਆ ਜਾਵੇ ਸਮਾਜ ਦੇ ਵਿੱਚ, ਪਿੰਡਾਂ ਦੇ ਵਿੱਚ। ਪਰ ਸਾਧ ਸੰਗਤ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਚਾਲਾਂ ਦੇ ਵਿੱਚ ਤੁਸੀਂ ਨਾ ਆਇਓ, ਆਪਸੀ ਭਾਈਚਾਰਾ ਨਾ ਤੋੜਿਓ, ਆਪਸੀ ਜਿਹੜੀ ਸਾਂਝ ਹੈ ਆਪਣੀ, ਉਹਨੂੰ ਬਰਕਰਾਰ ਰੱਖਿਓ। ਸਾਧ ਸੰਗਤ ਜੀ, ਜੇ ਆਪਾਂ ਕੋਈ ਐਸੀ ਗੱਲ ਕਰਾਂਗੇ, ਨੁਕਸਾਨ ਆਪਣਾ ਹੋਊਗਾ, ਵੋਟਾਂ ਵਾਲਿਆਂ ਨੇ ਵੋਟਾਂ ਲੈ ਜਾਣੀਆਂ। ਔਰ ਯਾਦ ਰੱਖ ਲਿਓ ਮੇਰੀ ਗੱਲ, ਮੈਂ ਆਪਣਾ ਇੱਕ ਪਰਸਨਲ ਜਿਵੇਂ ਪਰਿਵਾਰ ਚੋਂ ਰਿਹਾ, ਹਾਲਾਤ ਦੇਖੇ ਆ, ਕਿਵੇਂ ਸਿਸਟਮ ਕੰਮ ਕਰਦਾ ਹੈ, ਕਿਵੇਂ ਏਜੰਸੀਆਂ ਕੰਮ ਕਰਦੀਆਂ ਹੈ। ਜਿਹੜਾ ਬੰਦਾ ਉਹ ਕੰਮ ਕਰਦਾ, ਉਹਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਪਿੱਛੇ ਮੇਰੇ ਤੋਂ ਕੰਮ ਕਰਾਉਣ ਵਾਲਾ ਕੌਣ ਹੈ। ਉਹਨੂੰ ਤਾਂ ਇਹ ਹੁੰਦਾ ਯਾਰ ਵੀ ਇਹ ਮੇਰਾ ਜਾਣ ਪਛਾਣ ਵਾਲਾ ਹੀ, ਜੇ ਕਹੇ ਤੇ ਆਪਾਂ ਕਰਤਾ ਚਾਰ ਜਣਿਆਂ ਨੇ, ਪਰ ਕਰਨੇ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਪਿੱਛੇ ਕੌਣ ਹੈ।
ਤੇ ਮੇਰੀ ਸਮਝ ਇਹ ਕਹਿੰਦੀ ਹੈ ਬਈ ਇਹੋ ਜਿਹੇ ਇੰਸੀਡੈਂਟ ਸਮਾਜ ਨੂੰ ਪਾੜਨ ਵਾਸਤੇ, ਜੱਟਾਂ ਨੂੰ ਤੇ ਦਲਿਤਾਂ ਨੂੰ ਪਾੜਨ ਵਾਸਤੇ ਇਹੋ ਜਿਹੇ ਬਹੁਤ ਬਹੁਤ ਇੰਸੀਡੈਂਟ ਹੋਣੇ ਆ ਪੰਜਾਬ ਦੇ ਵਿੱਚ। ਇਹ ਤਾਂ ਸਿਰਫ ਪਹਿਲਾ ਹੀ ਹੈ, ਤੁਸੀਂ ਧਿਆਨ ਰੱਖਣਾ ਹੈ ਬਈ ਸਾਡੀ ਆਪਸੀ ਸਾਂਝ ਨਹੀਂ ਟੁੱਟਣੀ ਚਾਹੀਦੀ, ਕਿਉਂਕਿ ਸਰਕਾਰਾਂ ਬਹੁਤ ਜ਼ੋਰ ਲਾ ਰਹੀਆਂ ਵੀ ਪੰਜਾਬ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਰਕਾਰ ਬਣਾ ਲਈਏ। ਤੇ ਸਰਕਾਰ ਉਹਨਾਂ ਦੀ ਤਾਂ ਬਣਦੀ ਹੈ ਜੇ ਗਰੀਬ ਸਮਾਜ ਦੀ ਵੋਟ ਉਹਨਾਂ ਨੂੰ ਪੈਂਦੀ ਹੈ, ਉਸ ਤੋਂ ਬਿਨਾਂ ਸਰਕਾਰ ਨਹੀਂ ਬਣਦੀ। ਉਹ ਤਾਂ ਹੀ ਤੁਹਾਡੇ ਵਿੱਚ ਡਿਫਰੈਂਸ ਕ੍ਰੀਏਟ ਕਰਦੇ ਪਏ ਆ ਸਮਾਜ ਦੇ ਵਿੱਚ ਬਈ ਜੱਟਾਂ ਨੇ ਸਾਨੂੰ ਵੋਟ ਨਹੀਂ ਪਾਉਣੀ ਤੇ ਜਿਹੜਾ ਇਹ ਸਮਾਜ ਹੈ, ਜੱਟਾਂ ਦਾ ਮੂੰਹ ਇੱਧਰ ਨੂੰ ਕਰ ਦਿਓ ਵੀ ਸਾਨੂੰ ਵੋਟ ਨਹੀਂ ਪਾਉਣੀ। ਦਲਿਤ ਕਹੇ, ਗਰੀਬ ਸਮਾਜ ਕਹੇ ਵੀ ਇਹਨਾਂ ਨੇ ਇਹਦਾ ਵਿਰੋਧ ਕੀਤਾ, ਅਸੀਂ ਸਾਥ ਦੇਵਾਂਗੇ। ਇਹੋ ਜਿਹੇ ਹਾਲਾਤ ਪੰਜਾਬ 'ਚ ਬਣਾਏ ਜਾਣ ਵੀ ਗਰੀਬ ਸਮਾਜ ਦੀ ਵੋਟ ਲਈ ਜਾਵੇ, ਤੁਹਾਨੂੰ ਸਿਰਫ ਵਰਤਿਆ ਜਾਣਾ ਹੈ। ਆਹ ਯਾਦ ਰੱਖ ਲਿਓ ਗੱਲ ਮੇਰੀ, ਸਿਰਫ ਵਰਤਿਆ ਜਾਣਾ ਹੈ। ਇਹੋ ਜਿਹੇ ਹਾਲਾਤ ਬਹੁਤ ਪੰਜਾਬ ਦੇ ਵਿੱਚ, ਮੈਂ ਬਾਰ-ਬਾਰ ਗੱਲ ਕਹਿ ਰਿਹਾ ਕਿ ਆਪਸੀ ਸਾਂਝ ਨਾ ਤੋੜਿਓ। ਬਾਕੀ SHO ਸਾਹਿਬ ਖੜ੍ਹੇ, ਮੈਂ ਇਹਨਾਂ ਦੇ ਅੱਗੇ ਬੇਨਤੀ ਕਰਦਾ ਵੀ ਜੋ ਵੀ ਕਲਪਰੇਟ ਹੈ, ਜੋ ਵੀ ਦੋਸ਼ੀ ਹੈ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਕੇਸ ਚਲਾਇਆ ਜਾਵੇ। ਬਾਕੀ ਸਾਧ ਸੰਗਤ, ਮੇਰੀ ਇਹ ਗੱਲ ਨਾ ਤੁਸੀਂ ਬਹੁਤ ਗੌਰ ਨਾਲ ਤੇ ਅਮਲ ਕਰਨਾ ਹੈ ਬਈ ਆਪਾਂ ਆਪਸੀ ਸਾਂਝ ਨਹੀਂ ਤੋੜਨੀ। ਸਰਕਾਰਾਂ ਉਰੇ ਸੱਤਾ 'ਚ ਆਉਣ ਲਈ ਬਹੁਤ ਕੁਝ ਕਰਨਾ ਹੈ ਸਰਕਾਰਾਂ ਨੇ, ਪਰ ਤੁਸੀਂ ਇਸ ਚਾਲਾਂ 'ਚ ਨਾ ਫਸ ਜਿਓ, ਕਿਉਂਕਿ ਮੈਂ ਤੁਹਾਨੂੰ ਅੱਜ ਹੀ ਗੱਲ ਦੱਸਤੀ, ਅੱਜ ਤਰੀਕ ਨੋਟ ਕਰ ਲਓ ਵੀ ਇਹੋ ਜਿਹੇ ਬਹੁਤ ਇੰਸੀਡੈਂਟ ਹੋਣੇ ਆ। ਸਾਡੇ ਹੋਰ ਵੀ ਪਾਸੇ ਜਿਹੜੇ ਗਰੀਬਾਂ ਦੇ ਗੁਰਦੁਆਰਾ ਸਾਹਿਬ ਹੈ ਔਰ ਹੋਰ ਹੈ, ਉੱਥੇ ਬਹੁਤ ਕੁਝ ਕਰਾਉਣਾ ਇਹਨਾਂ ਨੇ ਸਰਕਾਰਾਂ ਨੇ, ਵੀ ਜਿਹੜੇ ਜੱਟ ਹੈ ਤੇ ਗਰੀਬ ਸਮਾਜ ਹੈ, ਇਹਨਾਂ 'ਚ ਪਾੜ ਪੈ ਜਾਵੇ। ਜੇ ਜੱਟ ਕਹੇ, ਜੇ ਗਰੀਬ ਸਮਾਜ ਕਹੇ ਵੀ ਜੱਟਾਂ ਨੇ ਇਹਨਾਂ ਦੀ ਮਦਦ ਨਹੀਂ ਕਰਨੀ, ਇਹ ਜੱਟ ਇਹਨਾਂ ਦਾ ਵਿਰੋਧ ਕਰਦੇ ਆ, ਵੀ ਅਸੀਂ ਸਾਥ ਦਈਏ, ਵੀ ਅਸੀਂ ਜੱਟਾਂ ਦਾ ਵਿਰੋਧ ਕਰਨਾ ਹੈ। ਇਸ ਲਈ ਇਹ ਚਾਲਾਂ 'ਚ ਨਾ ਆਇਓ ਤੁਸੀਂ, ਮੈਂ ਬੇਨਤੀ ਕਰਦਾ ਤੁਹਾਨੂੰ, ਇਹ ਚਾਲਾਂ 'ਚ ਨਾ ਆਇਓ ਤੇ ਆਪਣਾ ਦਿਮਾਗ ਤੇ ਕੰਨ ਖੁੱਲ੍ਹੇ ਰੱਖਿਓ। ਜਿਹੜੀਆਂ ਗੱਲਾਂ ਮੈਂ ਕਹੀਆਂ, ਇਹਨਾਂ ਤੇ ਜ਼ਰੂਰ ਵਿਚਾਰਿਓ ਘਰੇ ਜਾ ਕੇ। ਇੰਨੀਆਂ ਬੇਨਤੀਆਂ ਕਰਦਾ, ਆਪ ਸਭ ਨੂੰ ਫਤਿਹ ਬੁਲਾਉਣਾ ਤੇ ਆਸ ਕਰਦਾ ਕਿ ਆਪ ਸਭ ਜ਼ਰੂਰ ਮੇਰੀ ਗੱਲ ਤੇ ਗੌਰ ਕਰੋਗੇ, ਕਿਉਂਕਿ ਮੈਨੂੰ ਪਤਾ ਹੈ ਕਿ ਇਹ ਬਹੁਤ ਐਸੇ ਇੰਸੀਡੈਂਟ ਹੋਣੇ ਆ। ਇਹ ਤਾਂ ਹਲੇ ਪਹਿਲੇ ਹੀ ਆ, ਹਲੇ ਤਾਂ 2 ਸਾਲ ਪਏ ਆ ਵੋਟਾਂ ਨੂੰ। ਵਾਹਿਗੁਰੂ ਜੀ ਕਾ